ਗੱਭਰੂ ਨੌਜਵਾਨ ਪੰਜਾਬ ਦੇ। ਆਹ ਦੇਖੋ ਜੀ, ਆਪਾਂ ਨੇ ਇੰਨੀ ਮਿੱਟੀ ਤਾਰਤੀ ਬਾਬੇ ਤੁਹਾਨੂੰ ਕੋਲੇ।
ਟਾਪੂ ਨੂੰ ਯਾਰ, ਆਹ ਟਾਪੂ ਨੂੰ ਨਿਬੇੜਾਂਗੇ।
ਪਹਿਲਾਂ ਐ ਜਾਏਗਾ ਕਿ ਐ ਜਾਏਗਾ?
ਇਧਰੋਂ ਇਧਰੋਂ।
कैसे हो जानेमन? अच्छे हो ना? आपको कोई दुख तकलीफ तो नहीं, मेरी जान? अच्छा, कोई हाजिरी लगाओ। ਯੈਸ, ਇੱਕ ਬੰਦਾ।
ਗੁੱਡ ਆਫਟਰਨੂਨ ਕਰ ਅੰਕਲ, ਕਰ।
ਆਫਟਰਨੂਨ।
ਹਾਂ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਤੇ ਅੱਜ ਅਸੀਂ, ਓ ਸੌਰੀ, ਅੱਜ ਸਾਡੀ ਕਣਕ ਰਮਾਉਣ ਵਾਲੀ ਹੋ ਰਹੀ ਹੈ ਤੇ ਅਸੀਂ ਉਹ 'ਚ ਰੇਹ ਪਾ ਰਹੇ ਆਂਗੇ। ਸਾਡੇ ਲਈ ਪੰਜ ਥੈਲੇ ਬਚੇ ਪਏ ਤੇ ਉਹ ਦੇਖੋ, ਤੇ ਉਹ ਅਸੀਂ ਹੁਣ ਕੁੱਟ ਰਹੇ ਆਂਗੇ। ਸਾਨੂੰ ਕਈ ਬੰਦੇ ਕਹਿੰਦੇ ਤੇ ਵੀ ਇਹਨੂੰ ਪਾਣੀ 'ਚ ਪਾ ਦਿਓ। ਪਾਣੀ 'ਚ ਤਾਂ ਮੱਕੀ 'ਚ ਪੈਂਦਾ, ਜੀਰੀ 'ਚ ਪੈਂਦਾ, ਇਹ 'ਚ ਤਾਂ ਕੁੱਟ ਕੇ ਪਾਉਣਾ ਪਊਗਾ। ਤੇ ਤੁਸੀਂ ਦੱਸਿਓ ਵੀ ਇਹ 'ਚ ਅਸੀਂ ਸਹੀ ਕਰ ਰਹੇ ਹਾਂ ਨਾ ਵੀ ਕੁੱਟ ਕੇ ਪਾ ਰਹੇ ਆਂਗੇ। ਮੈਂ ਨਾਲ ਟਾਈਮ ਲੈਪ ਵੀ ਲਾਤਾ, ਤੁਸੀਂ ਦੱਸਿਓ ਜ਼ਰੂਰ ਇੱਕ ਵਾਰੀ ਵੀ ਇਹ ਸਹੀ ਕਰ ਰਹੇ ਨਾ ਅਸੀਂ। ਪਾਣੀ 'ਚ ਤਾਂ ਦੇਖੋ ਪੈਂਦਾ ਨਹੀਂ ਇਹ। ਤੇ ਆ ਅਸੀਂ ਰੇਹ ਕੁੱਟ ਰਹੇ ਹਾਂ ਜੀ ਹੁਣ।
ਲੋ ਜੀ, ਇੱਥੇ ਮੈਂ ਲਾਤਾ ਤੀਗਾ ਟਾਈਮ ਲੈਪ। ਇਹ ਫਿਰ ਪਹਿਲਾਂ ਆਪਾਂ ਨੇ ਥੈਲਾ ਐਈਂ ਧਰ ਕੇ ਕੁੱਟ ਲਿਆ ਤੀਗਾ, ਫਿਰ ਇਹ 'ਚੋਂ ਰੇਹ ਕੱਢਿਆ, ਜਿਹੜੇ ਡਲੇ ਤੇ ਗਏ ਉਹ ਕੁੱਟੇ। ਇਹਨੂੰ ਝਾਰਨੇ ਨਾਲ ਝਾਰ ਕੇ ਚੰਗੀ ਤਰ੍ਹਾਂ ਰੇਹ ਕੱਢ ਕੇ ਫਿਰ ਥੈਲੇ ਭਰੀ ਗਏ ਨਾਲ ਦੀ ਨਾਲ। ਤੇ ਇਹਨੂੰ ਐਨ ਸਮਾਰ ਕੇ ਕੁੱਟ ਕੇ ਫਿਰ ਆਪਾਂ ਨੇ ਰੇਹ ਪਾਇਆ, ਕਿਉਂਕਿ ਇਹ ਖਾਸੇ ਟਾਈਮ ਦਾ ਪਿਆ ਤੀ ਵੀਰੇ, ਤਾਂ ਕਰਕੇ ਇਹ ਜੰਮ ਗਿਆ ਯਾਰ, ਹੈ ਨਾ। ਤੁਹਾਨੂੰ ਪਤਾ ਫਿਰ ਪਾਣੀ 'ਚ ਤਾਂ ਇਹ ਪੈ ਨਹੀਂ ਸਕਦਾ ਤੀਗਾ। ਦੇਖੋ, ਮੈਂ ਪਹਿਲਾਂ ਵੀ ਦੱਸਿਆ ਵੀ ਪਾਣੀ 'ਚ ਪਾ ਦਿਓ, ਲੋਕ ਕਹਿੰਦੇ ਤੇ। ਬਾਕੀ ਤੁਸੀਂ ਅੱਗੇ ਦੇਖੋ, ਫਿਰ ਕੁੱਟਣਾ ਹੀ ਪਿਆ ਇਹ ਸਾਨੂੰ।
ਲੋ ਜੀ, ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਰੇਹ ਜੀ। ਆ ਕਣਕ 'ਚ ਅੰਕਲ ਰੇਹ ਪਾ ਰਿਹਾ, ਮੈਂ ਲਿਆ ਕੇ ਦੇ ਰਿਹਾ ਅੰਕਲ ਨੂੰ। ਉੱਥੋਂ ਉਹ ਟਰੈਕਟਰ ਖੜਾ ਆਪਣਾ, ਦੇਖੋ, ਝੋਲੀ ਭਰ ਕੇ ਲਿਆ ਆਨਾ ਅੰਕਲ ਨੂੰ। ਮੈਨੂੰ ਇੰਨਾ ਭੇਤ ਨਹੀਂ ਪਾਉਣ ਦਾ। ਅੰਕਲ ਜੀ ਰੇਹ ਪਾ ਰਹੇ ਨੇ, ਠੀਕ ਹੈ। ਝੋਲੀ ਤੇ ਝੋਲੀ ਫੜਾ ਆਨਾ ਮੈਂ। ਨਾਲੇ ਉਹ ਸਲਾਹ ਸਾਨੂੰ ਜ਼ਰੂਰ ਦਿਓ ਵੀ ਪਾਣੀ 'ਚ ਛੱਡਿਆ ਕਰਦੇ ਨੇ ਕਿ ਨਾ। ਰੇਹ ਖਰਾਬ ਹੋ ਰਿਹਾ, ਖਰਾਬ ਹੋ ਰਿਹਾ ਤੀ ਅੰਕਲ, ਕੀ ਹੋ ਰਿਹਾ ਤੀ? ਜੰਮ ਰਿਹਾ ਤੀ, ਹਾਂ। ਸਾਨੂੰ ਵਿੱਚ ਕਹਿੰਦੇ ਵੀ ਪਾਣੀ 'ਚ ਛੱਡ ਦਿਓ। ਹੁਣ ਪਾਣੀ 'ਚ ਤਾਂ ਮੱਕੀ ਤੇ ਜੀਰੀ 'ਚ ਛੱਡਿਆ ਜਾਂਦਾ। ਇਹ ਝੋਲੀ ਇਹ 'ਚ ਪੈ ਜੂਗੀ ਇੱਕ ਫਿਰ ਉੱਥੇ ਖੜਾ ਖੂੰਜੇ 'ਚ, ਉਹ ਖੂੰਜੇ 'ਚ ਲੈ ਜਾ ਇਹਨੂੰ, ਇਹਨੂੰ।
ਨਾ, ਉਰੇ ਧਰ ਦੇਊਂਗਾ, ਆਹ ਲੈ ਜੀ।
ਆ ਦੇ ਦੇ ਫਿਰ। ਕਿੱਥੇ ਹੁਣ ਟਰੈਕਟਰ ਕਿੱਧਰ ਲੈ ਕੇ ਜਾਵਾਂ ਮੋਟਰ ਤੇ? ਉਹ ਖੂੰਜੇ 'ਚ ਤੋਰੇਗਾ?
ਨਾ ਨਾ, ਇੱਥੇ ਲਿਆਇਆ ਕਰੂੰ ਇਹਨੂੰ। ਆਹ ਟਾਪੂ ਨੂੰ ਯਾਰ, ਆਹ ਟਾਪੂ ਨੂੰ ਨਿਬੇੜਾਂਗੇ।
ਪਹਿਲਾਂ ਐ ਜਾਏਗਾ ਕਿ ਐ ਜਾਏਗਾ?
ਇਧਰੋਂ ਇਧਰੋਂ ਨਿਬੇੜਦੇ ਨਿਬੇੜਦੇ ਆ।
ਐ ਜਾਏਗਾ ਬਾਲਾ। ਫਿਰ ਆ ਝੋਲੀ ਦੇ ਦੇ ਮੈਨੂੰ, ਇਹ ਚ ਪਾ ਲਾ ਜੇ ਪਾਉਣਾ ਦੋ, ਆ ਘੁਮਾ ਦੇ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਲੋ ਜੀ, ਰੇਹ ਥਾਨੇ ਪਾਉਣ ਲੱਗ ਰਹੇ ਤੇ ਅਸੀਂ ਨੇ ਪਾਤਾ, ਇੱਕ ਥੈਲਾ ਰਹਿ ਗਿਆ ਜੀ ਹੁਣ। ਮੈਂ ਸਾਨ ਗੱਭਰੂ ਨੂੰ ਗੁੱਡ ਆਫਟਰਨੂਨ ਕਰ ਅੰਕਲ, ਕਰ।
ਆਫਟਰਨੂਨ।
ਹਾਂ।
ਰੇਹ ਸਾਨੇ ਪਾਤਾ ਜੀ ਤੇ ਨਵਾਂ ਵਲੌਗ ਪਾਤਾ, ਐਨਰਜੀ ਡਰਿੰਕਾਂ ਚੱਲ ਰਹੀਆਂ ਨੇ ਹਿੱਲਾਂ। ਤੇ ਇੱਕ ਮਿੰਟ ਸਾਡੇ ਬੰਦੇ, ਇੱਕ ਮਿੰਟ ਯਾਰ, ਐਂਗਲ ਨਹੀਂ ਸੈੱਟ ਆ ਰਿਹਾ।
ਇੱਧਰ ਵੀ ਗੇਟ ਬਣਾ ਰਹੇ ਨੇ। ਪਾਪੇ, ਸਤਿ ਸ਼੍ਰੀ ਅਕਾਲ ਕਰੋ ਕਰਦੇ। ਹਾਂ, ਮੈਂ ਕਹਿੰਦਾ ਜੀ ਮੂੰਹ ਚ ਕੁਛ ਹੈਗਾ। ਤੁਸੀਂ ਵੀ ਕਹਿੰਦੇ। ਹਾਂ, ਵੈਰੀ ਗੁੱਡ ਤੁਹਾਡਾ ਵੀ। ਗੁਰਮੇਲ ਅੰਕਲ, ਹਾਜ਼ਰੀ ਲਵਾਓ। ਯੈਸ, ਇੱਕ ਬੰਦਾ ਰਹਿ ਗਿਆ, ਵੇਟ ਕਰੋ। ਹਾਜ਼ਰੀ ਲਵਾਓ ਬੇਟਾ। ਐ ਹਾਜ਼ਰੀ ਲੱਗ ਜਾਂਦੀ ਹੈ, ਐ ਲੱਗ ਜਾਂਦੀ ਹੈ। ਆਪਾਂ ਕਲਾਸ ਕਿਵੇਂ ਤੇ ਜਾਓ। ਹਾਂ, ਮੈਂ ਵੀ ਲਵਾਉਣਾ ਜੀ, ਇੱਕ ਮਿੰਟ ਰੁਕੋ। ਹਾਂ, ਜੈ ਹਿੰਦ। ਤੁਸੀਂ ਵੀ ਕਰਦੇ ਜੈ ਹਿੰਦ। ਆ ਕਰਤੀ ਬੇਇੱਜ਼ਤੀ। ਇਹ ਯਾਰ ਮਾੜਾ ਜਿਹਾ ਹੈਡਾ ਸਾਡਾ, ਤਾਂ ਕਰਕੇ ਇਹਨੂੰ ਅਸੀਂ ਕੁਛ ਕਹਿ ਹੀ ਨਹੀਂ ਸਕਦੇ। ਹਾਂ। आए, कैसे हो जाने मन? अच्छी हो ना? आपको कोई दुख तकलीफ तो नहीं मेरी जान? अच्छा, कोई डिमांड हो मेरी डार्लिंग? क्या डिमांड है? बुक्की? बुक्की तो है नहीं जान। ਕਾਰਡ ਕਿਤੇ ਛੱਡ ਦੀ ਨਾ ਕਹਿ ਕੇ ਅਮਲੀ, ਤੇਰਾ ਕਾਰਡ ਤੇ ਯਾਰ ਚੱਲਦਾ ਹੈ। ਸਹੀ ਹੈ ਨਾ? ਹੈਂ? ਇਹ ਅੰਕਲ ਦੇ ਗੀਤ ਲੱਗਦਾ ਜੀ।
ਲੋ ਜੀ, ਅਸੀਂ ਨੇ ਰੇਹ ਰੂ ਪਾਤਾ ਜੀ ਤੇ ਹੁਣ ਆ ਮਿੱਟੀ ਦੀ ਬਾਬੇ ਆਪਣੇ ਮਤਲਬ ਘਰ ਦੇ ਬੈਕ ਸਾਈਡ, ਬੈਕ ਤਾਂ ਇੱਧਰ ਆ ਗਈ ਸਾਈਡ ਤੇ, ਇਹ ਸਾਰੀ ਤਾਰ ਦਿਆਂਗੇ। ਪੌੜੀ ਏ ਬਣਾ ਰੱਖੀ ਆ ਸਾਲੀ ਬਾਹਰੇ। ਆ ਦੇਖੋ, ਇੱਧਰ ਪਲਾਸਟਰ ਰਹਿੰਦਾ ਗਾ ਆਪਣਾ, ਆਹ ਰਹਿੰਦਾ ਘਰ, ਮਤਲਬ ਆਹ ਕਮਰਾ ਪਾਇਆ ਸੀ ਆਪਣੇ ਬਰਾਂਡਾ ਢਾਹ ਕੇ, ਆਹ ਇਹ ਪਲਾਸਟਰ ਕਰਨ ਵਾਲਾ ਰਹਿੰਦਾ ਗਾ, ਆਹ ਪਲਾਸਟਰ ਕਰਨ ਵਾਲਾ ਰਹਿੰਦਾ। ਇਹ ਸਾਰਾ ਪਲਾਸਟਰ ਕਰਕੇ ਫਿਰ ਦੇਖੋ ਜਿਵੇਂ ਉਹ ਆਪਣੇ ਮਤਲਬ ਰਾਸ਼ਨ ਦੇ ਘਰ ਤੇ ਪੁੱਟੀ ਹੋਈ ਆ ਹਨਾ ਡਬਲ ਕੋਟ ਦੀ, ਉਵੇਂ ਆਪਾਂ ਵੀ ਪੁੱਟੀ ਕਰਾਂਗੇ। ਉਵੇਂ ਪੁੱਟੀ ਕਰਕੇ ਫਿਰ ਵਧੀਆ ਬਣਾ ਦਾਂਗੇ ਐਨ ਵਧੀਆ। ਤੇ ਹੁਣ ਮੈਂ ਤੁਹਾਨੂੰ ਉਰੇ ਟਾਈਮ ਲੈਪ ਲਾ ਕੇ ਦਿਖਾਉਣਾਗਾ, ਸਟੈਂਡ ਧਰ ਕੇ ਵਧੀਆ ਗਦਾ ਗਦ ਚੱਲੂਗਾ ਜੀ। ਟਾਈਮ ਲੈਪ ਲਾਉਣਾ ਬਸ, ਫਿਰ ਤੁਸੀਂ ਦੇਖਿਓ ਜ਼ਰੂਰ। ਮੈਂ ਆਪਾਂ ਨੂੰ ਸਪੋਰਟ ਕਰੋ ਤੁਹਾਡੇ ਛੋਟੇ ਭਾਈ ਨੂੰ ਵੱਧ ਤੋਂ ਵੱਧ ਜੀ, ਹਨਾ। ਹੁਣ ਮੈਂ ਵਧੀਆ ਡੇਲੀ ਵਲੌਗਿੰਗ ਕਰਿਆ ਕਰਾਂਗੇ ਆਪਾਂ, ਜਮੀ ਡੇਲੀ ਕਰਿਆ ਕਰਾਂਗੇ। ਹਾਂ, ਮੰਨਦਾ ਕਦੇ ਕਦਾਰ ਵਲੌਗ ਤਾਂ ਨਹੀਂ ਲੇਟ ਹੁੰਦਾ, ਵਲੌਗ ਤਾਂ ਡੇਲੀ ਆਊਗਾ, ਪਰ ਟਾਈਮਿੰਗ ਹੱਲ ਸਕਦੀ ਹੈ ਵੀ ਕਦੇ 12 ਵਜੇ ਆ ਗਿਆ, ਕਦੇ ਤੜਕੇ ਆ ਗਿਆ। ਮੈਂ ਨਾਲ ਦੀ ਨਾਲ ਇੰਸਟਾ ਤੇ ਸਟੋਰੀ ਪਾ ਦਿਆ ਕਰੂੰਗਾ। ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕਰ ਲਓ ਜਾ ਕੇ, ਸਿੱਧੂ ਐਕਸ ਹੈਂ, ਉਹ ਡੰਡਾ ਜਾਂ ਨੀਚੇ ਫਿਰ 1300, ਮਤਲਬ ਸਕਰੋਲ ਦਾ ਪਤਾ ਨਹੀਂ ਕੀ, ਮੈਨੂੰ ਹੁਣ ਉਹ ਤਾਂ ਭੁੱਲ ਗਿਆ ਯਾਰ ਕੀ ਕਹਿੰਦੇ ਉਹਦੇ ਤੇ, ਸੌਰੀ। ਤੇ ਆਪਾਂ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਵੱਧ ਤੋਂ ਵੱਧ ਤੁਹਾਡੇ ਛੋਟੇ ਭਾਈ ਨੂੰ। ਆਪਾਂ ਐਂ ਵਲੌਗ ਬਣਾਇਆ ਕਰਾਂਗੇ, ਆਪਾਂ ਬਾਹਰ ਅੰਦਰ ਕਿਤੇ ਵੀ ਜਾਂਦੇ ਆਪਾਂ ਡੇਲੀ ਵਲੌਗ ਬਣਾਇਆ ਕਰਾਂਗੇ। ਕੱਲ੍ਹ ਨੂੰ ਆਪਾਂ ਲਾਵਾਂਗੇ ਪਾਣੀ, ਆਪਾਂ ਤੁਹਾਨੂੰ ਉਹਦਾ ਵੀ ਵਲੌਗ ਦਿਖਾਵਾਂਗੇ। ਹੁਣ ਆਪਾਂ ਮਿੱਟੀ ਤਾਰ ਦਿਆਂਗੇ, ਇਹਦਾ ਮੈਂ ਟਾਈਮ ਲੈਪ ਲਾਉਣਾ ਵੀਰੇ, ਤੇ ਤੁਸੀਂ ਜ਼ਰੂਰ ਦੇਖਿਓ। ਆਹ ਆਪਣਾ ਟਰਾਈਪੋਡ ਪਿਆ, ਇਹਨੂੰ ਕੱਢ ਕੇ ਮੈਂ ਟਾਈਮ ਲੈਪ ਲਾਉਣਾ ਬਸ। ਓਕੇ ਜੀ।
ਲੋ ਜੀ, ਫਿਰ ਮੈਂ ਲਾਤਾ ਤੀਗਾ ਟਾਈਮ ਲੈਪ ਤੇ ਦੇਖੋ ਤੁਸੀਂ, ਫਿਰ ਮੈਂ ਇਹ ਤੋਂ ਮਿੱਟੀ ਤਾਰਤੀ ਤੇ ਉਸ ਤੋਂ ਬਾਅਦ ਲਿਆਏ ਤੇ ਆਪਾਂ ਟਰੈਕਟਰ, ਫਿਰ ਟਰੈਕਟਰ ਨਾਲ ਵੀ ਕਰੀ ਮਿੱਟੀ ਮਾੜੀ ਮੋਟੀ ਸੈੱਟ ਤੇ ਫਿਰ ਆਪਾਂ ਨੇ ਇਹ ਤੋਂ ਮਿੱਟੀ ਤਾਰੀ ਗਏ, ਤਾਰੀ ਗਏ, ਤਾਰੀ ਗਏ, ਤਾਰੀ ਗਏ, ਬਹੁਤ ਮਿੱਟੀ ਤਾਰੀ।
ਜੀ ਕਹਿੰਦੇ ਆਪਾਂ ਹੁਣ ਟਰੈਕਟਰ ਲੈ ਕੇ ਜਾ ਰਹੇ ਹਾਂ। ਉਹ ਥਾਂ ਕਰਾਂਗੇ ਬਾਬੇ ਆਪਾਂ ਪੱਧਰ, ਜਿੱਥੇ ਮਿੱਟੀ ਚੱਕੀ ਆ। ਮੈਂ ਟਾਈਮ ਲੈਪ ਦੇਖਿਆ, ਗਰਮੀ ਕਰਕੇ ਸੈਲਰ is very black. ਹਾਂ, ਆਪਾਂ ਹੁਣ ਉੱਪਰ ਟਰੈਕਟਰ ਕੱਢ ਕੇ ਹੁਣ ਪੱਧਰ ਕਰਦੇ ਹਾਂ ਨਾ ਬਾਬੇ। ਬਹੁਤ ਚੜ ਗਿਆ ਯਾਰ, ਆਵਾਜ਼ ਤਾਂ ਕਰਕੇ ਹੀ ਹੋ ਰਹੀ ਹੈ, ਪਲੀਜ਼ ਇਗਨੋਰ Voice man, oh yeah. ਓ ਸਾਈਕਲ ਤੇ ਨਾ ਵੱਜੇ ਓ ਬਾਬਾ ਗੁਰੂ ਸਤਨਾਮ। ਲੋ ਜੀ, ਕਹਿੰਦੇ ਆ ਗਿਆ ਫੇਰ, ਕਹਿੰਦੇ ਤੇਰਾ ਕਾਰਡਾਂ ਤੇ ਯਾਰ ਚੱਲਦਾ ਹੈ। ਕਿਤੇ ਛੱਡ ਜੀ ਨਾ ਕਹਿ ਕੇ ਆਵਲੀ ਨੀ, ਤੇਰਾ ਕਾਰਡਾਂ ਤੇ ਯਾਰ ਚੱਲਦਾ ਹੈ। ਦੱਸੋ ਜੀ ਪਾਵਰ ਕਿਵੇਂ ਆਪਣੇ ਫੋਨ ਦਾ? ਓ ਯਾ। ਕਹਿੰਦੇ ਮੁੰਡੇ ਗੱਭਰੂ ਨੌਜਵਾਨ ਪੰਜਾਬ ਦੇ। ਆਹ ਦੇਖੋ ਜੀ, ਆਪਣੇ ਇੰਨੀ ਮਿੱਟੀ ਤਾਰਤੀ ਬਾਬੇ ਤੁਹਾਨੂੰ ਕੋਲੇ।
ਕੇ ਦਿਖਾਉਂਦਾ ਮੈਂ, ਟਰੈਕਟਰ ਤਾਰ ਲਾ ਪਹਿਲਾਂ ਬੋਚ ਕੇ, ਕਣਕ ਦਾ ਨੁਕਸਾਨ ਨਾ ਆਪਣੀ ਦਾ ਹੋਵੇ, ਬਸ ਆਪਾਂ ਨੂੰ ਆਹੀ ਡਰ ਹੈ, ਹਲ ਨਾ ਲੱਗ ਜਾਣ ਥੱਲੇ। ਯਾਰ ਆਪਣਾ ਟਰੈਕਟਰ ਦੀ ਲਿਫਟ ਦੀਆਂ ਕਪੈਸਿਟੀ ਵਧਾਉਣ ਵਾਲੀ ਆ। ਬੈਕ ਲਾਵਾਂ ਡੈਡੀ? ਉਹ ਦੇਖੋ, ਇੰਨੀ ਮਿੱਟੀ ਚੱਕਤੀ ਆਪਾਂ ਨੇ ਉੱਥੋਂ। ਆਪਾਂ ਉਰੋਂ ਬੈਕ ਲੈ ਕੇ ਜਾਂਦੇ ਆ। ਲੋ ਜੀ, ਕਹਿੰਦੇ ਹੁਣ ਡੈਡੀ ਕਰੂਗਾ ਉਰੋਂ ਪੱਧਰ ਤੇ ਇਹ ਆਪਾਂ ਇਹਨੂੰ ਕਰਦੇ ਆ ਪੱਧਰ। ਲੋ ਜੀ, ਕਹਿੰਦੇ ਆਪਾਂ ਪੱਧਰ ਕਰਕੇ ਤੁਹਾਨੂੰ ਫਿਰ ਮਿਲਦੇ ਆ ਬ੍ਰਦਰ, ਥੋੜੀ ਦੇਰ ਤੱਕ ਮਿਲਦੇ ਆ ਜੀ। ਰੁਕੋ ਮਾੜਾ ਜਿਹਾ, ਕਰ ਦਈਏ ਪੱਧਰ ਇਹਨੂੰ। ਲੋ ਜੀ, ਆਪਾਂ ਨੇ ਇੰਨੀ ਮਿੱਟੀ ਚੱਕਤੀ ਉਰੋਂ ਤੇ ਆਪਾਂ ਉਰੇ ਹੁਣ ਦੇਖਦੇ ਆ ਸਬਜ਼ੀ ਬਾੜੀ ਲਾਵਾਂਗੇ ਵੀਰੇ। ਉੱਥੇ ਪਈਆਂ ਤੀਆਂ ਲੱਕੜਾਂ, ਤੁਹਾਨੂੰ ਕਲਿੱਪ 'ਚ ਦਿਖ ਜਾਣਗੀਆਂ ਪਿੱਛੇ। ਆ ਦੇਖੋ, ਇੱਥੇ ਚਿਣਤੀਆਂ ਆਪਾਂ ਨੇ ਵੀ ਹੁਣ ਸਿਆਲ ਆ ਰਿਹਾ, ਅੱਗੇ ਚੁੱਲ੍ਹੇ ਤੇ ਕੰਮ ਆਉਣਗੀਆਂ, ਹਨਾ ਮੰਮੀ? ਹਾਂ, ਸਾਗ ਬਣਾਇਆ ਕਰਾਂਗੇ। ਆਹ ਸਾਡੇ ਬੂਟਾ ਅੰਕਲ ਜੀ, ਬਾਏ ਕਰਦੇ ਅੰਕਲ ਵੀ ਕੱਲ੍ਹ ਨੂੰ ਮਿਲਾਂਗੇ। ਕਰੀਂ
ਲੈ, ਕੱਲ੍ਹ ਨੂੰ ਮਿਲਾਂਗੇ ਭਾਈ।
ਹਾਂ।
ਕੁੰਡਾ ਹੋ ਰਿਹਾ ਕਦੇ ਅੰਕਲ ਦਾ ਮਿੱਟੀ ਸਿੱਟ।
ਹਾਂ ਜੀ, ਕੁੰਡਾ ਹੋ ਰਿਹਾ ਅੰਕਲ ਮਿੱਟੀ ਸਿੱਟ ਸਿੱਟ ਜੀ। ਹੋਰ ਮੇਰੀ ਵੀ ਹੁਣ ਤਾਂ ਢੂਹੀ ਦੁਖ ਰਹੀ ਆ ਜੀ, ਤੜਕੇ ਦੇ ਕੰਮ ਲੱਗ ਰਹੇ ਜੀ। ਆ ਦੇਖੋ, ਹੁਣ ਇੰਨਾ ਇਹ ਚ ਪਾਣੀ ਛੱਡਤਾ ਜੀ ਆਪਾਂ ਨੇ। ਉਹ ਹੁਣ ਆਪਾਂ ਮੋਟਰ ਬੰਦ ਕਰਤੀ ਸਰੋਂ ਚ, ਇੱਥੇ ਸਰੋਂ ਬੀਜੀ ਹੋਈ ਆ ਆਪਣੀ, ਇਹ ਚ ਪਾਣੀ ਇਹ ਚ ਝੜ ਜੂਗਾ ਜੀ। ਠੀਕ ਹੈ ਜੀ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕਰੀ, ਜਿਹੜੇ ਕਰ ਰਹੇ ਹੋ, ਤੇ ਮੇਰੇ ਚੈਨਲ ਨੂੰ ਸ਼ੇਅਰ ਕਰਿਆ, ਜਿਹੜੀਆਂ ਰਿਪੋਰਟਾਂ ਵੱਜੀਆਂ ਤੀਆਂ ਉਹ ਵੀ ਬਚਾਇਆ, ਹਨਾ। ਤੇ ਹੁਣ ਗਰਮੀ ਬਹੁਤ ਆ ਰਹੀ ਆ। ਚਲੋ ਜੀ, ਤੁਹਾਨੂੰ ਮਿਲਦੇ ਆ ਹੁਣ ਕੱਲ੍ਹ ਨੂੰ ਅਗਲੇ ਵਲੌਗ 'ਚ। ਇਹ ਵਲੌਗ ਤੁਹਾਨੂੰ ਮਿਲੂਗਾ ਹੁਣ ਸਵੇਰੇ 8 ਤੋਂ 12 ਦੇ ਵਿੱਚ ਵਿੱਚ, ਕਿਸੇ ਵੀ ਟਾਈਮ ਮੈਂ ਪਾ ਸਕਦਾ ਹੁੰਨਾ ਬਾ ਉਹ ਟਾਈਮ। ਤੁਹਾਨੂੰ ਮੈਂ ਇੰਸਟਾ ਤੇ ਫੋਲੋ ਕਰ ਲਓ ਸਾਰੇ ਜਣੇ ਆਪਾਂ ਨੂੰ, Sidhu X1300, ਠੀਕ ਹੈ, ਉੱਥੇ ਫੋਲੋ ਕਰ ਲਓ ਜੀ, ਉੱਥੇ ਮੈਂ ਨਾਲ ਦੀ ਨਾਲ ਸਟੋਰੀ ਪਾ ਦਿੰਦਾ। ਸਨੈਪਚੈਟ ਤੇ ਵੀ ਫੋਲੋ ਕਰ ਲਓ, ਹਰਮਨ Sidhu1300, ਸਨੈਪਚੈਟ ਤੇ ਵੀ ਨਾਲ ਦੀ ਨਾਲ ਸਟੋਰੀ ਪਾ ਦਿੰਦਾ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਜਿਹੜੇ ਆਪਾਂ ਨੂੰ ਇੰਨੀ ਸਪੋਰਟ ਕਰ ਰਹੇ ਹੋ। ਆਪਾਂ ਐਦਾਂ ਹੀ ਡੇਲੀ ਵਲੌਗ ਪਾਉਂਦੇ ਰਵਾਂਗੇ। ਤੇ ਕੱਲ੍ਹ ਨੂੰ ਆਪਾਂ ਕਣਕ ਨੂੰ, ਜੀਰੀ ਨੂੰ ਮੈਂ ਕਹਿਤਾ ਸੀਗਾ, ਕਣਕ ਨੂੰ। ਹਾਂਜੀ, ਹਾਂ, ਉਹਦਾ ਮੈਂ ਕਹਿਣਾ ਹੁੰਦਾ ਵੀ ਸਾਰਿਆਂ ਦੇ ਪਰਿਵਾਰ ਨੂੰ ਰੱਬ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਹਾਡੀਆਂ ਸਾਰਿਆਂ ਦੀਆਂ ਲੰਬੀਆਂ ਉਮਰਾਂ ਹੋਣ। ਤੇ ਆਪਦੇ ਮਾਂ-ਬਾਪ ਦੀ ਜਿਹੜੇ ਮੇਰੇ ਜਿੱਡੇ ਨੇ, ਸਾਰੇ ਰਿਸਪੈਕਟ ਕਰਿਆ ਕਰੋ। ਮਾਂ-ਬਾਪ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈਗਾ, ਠੀਕ ਹੈ।
ਤੇ ਮਾਂ ਬਾਪ ਦੀ ਸਾਰੇ ਜਣੇ ਰਿਸਪੈਕਟ ਕਰੋ ਬਾਬਿਓ। ਹਾਸੀ ਮੇਰੀ ਤਾਂ ਆ ਗਈ ਤੀ ਕਿਉਂਕਿ ਮੈਂ ਕਈ ਵਾਰ ਮੰਮੀ ਡੈਡੀ ਨਾਲ ਲੜ ਪੈਂਦਾ ਨਾ ਤਾਂ, ਪਰ ਮੈਂ ਪਿਆਰ ਬਹੁਤ ਕਰਦਾ, ਲਵ you mummy daddy ਨੂੰ, ਰਿਸਪੈਕਟ ਵੀ ਬਹੁਤ ਕਰਦਾ, ਪਰ ਕਦੇ ਕਦੇ ਚਲੋ ਹੁੰਦਾ ਰਹਿੰਦਾ ਮਾੜਾ ਮੋਟਾ ਘਰੇ ਕਲੇਸ਼। ਤੇ ਆਪਣੇ ਬਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਕੋਈ ਗਲਤੀ ਲੱਗਦੀ ਹੈ ਵੀਰੇ, ਤਾਂ ਮੈਨੂੰ ਦੱਸਿਆ ਕਰੋ ਵੀ ਇੱਥੇ ਤੇਰੀ ਗਲਤੀ ਹੈ, ਇੱਥੇ ਤੂੰ ਆਹ ਸੈੱਟ ਕਰ। ਕੋਈ ਕੁਆਲਿਟੀ 'ਚ, ਕੋਈ ਐਡੀਟਿੰਗ 'ਚ ਕੋਈ ਫਰਕ ਲੱਗਦਾ ਤੁਹਾਨੂੰ ਤਾਂ ਮੈਨੂੰ ਜ਼ਰੂਰ ਦੱਸੋ। ਥੰਬਨੇਲ 'ਚ ਕੋਈ ਫਰਕ ਲੱਗਦਾ ਤੁਹਾਨੂੰ, ਹੈ ਨਾ, ਤਾਂ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਤੈਨੇ ਇੱਥੇ ਗਲਤੀ ਕਰੀ ਹੈਗੀ, ਇੱਥੇ ਤੂੰ ਸੈੱਟ ਕਰ, ਠੀਕ ਹੈ। ਤੇ ਤੁਹਾਡੇ ਸਾਰਿਆਂ ਦੇ ਪਰਿਵਾਰ ਨੂੰ ਰੱਬ ਖੁਸ਼ ਰੱਖੇ, ਤੁਹਾਡੀਆਂ ਲੰਬੀਆਂ ਉਮਰਾਂ ਕਰੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ। ਐਂ ਮੈਨੂੰ ਸਪੋਰਟ ਕਰਦੇ ਰਹੋ, ਡੇਲੀ ਤੁਹਾਨੂੰ ਬਲੌਗ ਆਉਂਦੇ ਰਹਿਣਗੇ। ਚਲੋ ਹੁਣ ਮੈਂ ਘਰੇ ਘਰੇ ਬਲੌਗ ਪਾ ਰਿਹਾ, ਉਹਦੇ ਲਈ ਸੌਰੀ ਯਾਰ। ਹੁਣ ਘਰੇ ਕੰਮ ਨੇ, ਖੇਤੀਬਾੜੀ ਕਰ ਰਿਹਾ, ਤਾਂ ਕਰਕੇ ਘਰੇ ਪਾਉਣੇ ਪੈ ਰਹੇ ਨੇ, ਘਰ ਦਾ ਕੰਮ ਚੱਲ ਰਿਹਾ, ਹਨਾ। ਜਦੋਂ ਬਾਹਰ ਅੰਦਰ ਜਾਂਦੇ ਹਾਂ, ਮੈਂ ਵਿੱਚੋਂ ਵੀ ਕਲਿੱਪਾਂ ਲੈਂਦਾ, ਜਿਵੇਂ ਦਿੜਬੇ ਬਾਗੇ ਜਾਂ ਕਿਤੇ ਹੋਰ ਜਾਂਦੇ ਹਾਂ, ਮੈਂ ਉਹ ਵੀ ਕਲਿੱਪਾਂ ਲੈਂਦਾ। ਪਰ ਤੇ ਹੁਣ ਜਦੋਂ ਆਪਾਂ ਦੀਦੀ ਉਰੀ ਆ ਗਈਆਂ ਤੇ ਬਾਕੀ ਊਂ ਵੀ ਜਦੋਂ ਫ੍ਰੀ ਹੋ ਗਏ, ਆਪਾਂ ਬਾਹਰ ਅੰਦਰ ਜਾਇਆ ਕਰਾਂਗੇ, ਆਪਾਂ ਸਾਰੀਆਂ ਕਲਿੱਪਾਂ ਲਿਆ ਕਰਾਂਗੇ ਵੀਰੇ। ਚਲੋ ਜੀ, ਧੰਨਵਾਦ ਤੁਹਾਡਾ। ਓਕੇ ਜੀ, ਬਾਏ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।